ਨੀਅਤ ਜਿਹੜੀ ਅਸਲ 'ਚ ਪਹਿਲੇ ਦਿਨ ਤੋਂ ਲੈ ਕੇ ਸੀ, ਨੀਅਤ ਇਹ ਵੀ ਨਹੀਂ ਸੀ ਕਿ ਹਰਿਆਣੇ ਜਾਂ ਰਾਜਸਥਾਨ ਨੂੰ ਪਾਣੀ ਦੇਣਾ। ਨੀਅਤ ਇਹ ਸੀ ਵੀ ਪੰਜਾਬ ਨੂੰ ਬੰਜਰ ਕਿਵੇਂ ਕਰਨਾ। ਝੋਨੇ ਦੀ ਫਸਲ ਵੀ ਉਸੇ ਸਾਜ਼ਿਸ਼ ਦੇ ਤਹਿਤ ਆਈ ਤੇ ਜਿਹੜਾ 72% ਪਾਣੀ ਵੇਸਟ ਜਾ ਰਿਹਾ, ਉਹ ਵੀ ਉਸੇ ਸਾਜ਼ਿਸ਼ ਦਾ ਸਿੱਟਾ।
ਪਰ ਜੇਕਰ ਪੰਜਾਬ ਨੂੰ ਬੰਜਰ ਕਰਕੇ ਕਿਸੇ ਨੂੰ ਮਿਲਣਾ ਕੀ ਹੈ?
ਪੰਜਾਬ ਜੇਕਰ ਬੰਜਰ ਹੁੰਦਾ ਏ ਤਾਂ ਪੰਜਾਬੀ ਨੇ ਉਹ ਖੇਤੀ ਛੱਡਣਗੇ। ਜਿਹੜੇ ਛੱਡ ਵੀ ਰਹੇ ਨੇ।
ਵੱਡੀ ਗਿਣਤੀ
ਅੱਜ ਹਰ ਘਰ ਦੇ ਵਿੱਚੋਂ ਤਕਰੀਬਨ, ਤਕਰੀਬਨ ਹਰ ਘਰ ਦੇ ਵਿੱਚੋਂ ਇੱਕ ਨੌਜਵਾਨ ਜਿਹੜਾ ਘੱਟੋ ਘੱਟ ਉਹ ਬਾਹਰ ਗਿਆ ਹੋਇਆ। ਪੂਰੇ ਪਰਿਵਾਰ ਵੀ ਗਏ ਹੋਏ ਨੇ। ਸਾਰੇ ਸਾਰੇ ਪਰਿਵਾਰ ਇੱਥੇ ਜ਼ਮੀਨਾਂ, ਟਰੈਕਟਰ, ਕੋਠੀਆਂ ਵੇਚ ਕੇ ਵੀ ਚਲੇ ਗਏ, ਪਰ ਫਿਰ ਵੀ ਕੁਝ ਪਰਿਵਾਰ ਜੇ ਰਹਿੰਦੇ ਨੇ, ਪਰ ਐਵਰੇਜ ਹਰ ਪਰਿਵਾਰ ਚੋਂ ਇੱਕ ਜੀ ਬਾਹਰ ਗਿਆ ਹੋਇਆ। ਉਹ ਕਿਉਂ ਗਿਆ ਹੋਇਆ? ਕਿਉਂ ਪੰਜਾਬ ਨੂੰ ਛੱਡਿਆ ਉਹਨਾਂ ਨੇ? ਕਿਉਂਕਿ ਪੰਜਾਬ ਦੀ ਖੇਤੀ ਫਾਇਦੇਮੰਦ ਨਹੀਂ ਰਹੇਗੀ।